ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਬਾਰੇ ਵਿਚਾਰ ਕਰਨੀ ਹੈ ਜੋ ਗੁਰਬਾਣੀ ਦੇ ਵਿੱਚ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਜਿੱਥੇ ਬਾਣੀ ਆਉਂਦੀ ਹੈ, ਸਲੋਕ ਮਹੱਲਾ ਨਾਵਾਂ। ਹੁਣ ਕਈ ਸੰਗਤਾਂ ਦੇ ਮਨ ਵਿੱਚ ਇਹ ਵੀ ਖਿਆਲ ਹੁੰਦਾ ਹੈ, ਵਿਚਾਰ ਹੁੰਦੇ ਨੇ ਜਾਂ ਦੁਬਿਧਾ ਕਹਿ ਦਈਏ ਪਈ ਹੋਈ ਹੈ ਕਿ ਇਸ ਨੂੰ ਨੌਵਾਂ ਕਹਿਣਾ ਹੈ ਜਾਂ ਨਾਵਾਂ ਕਹਿਣਾ ਹੈ, ਨੰਨੇ ਕੰਨਾ ਵਾਵੇ ਕੰਨਾ ਉਚਾਰਨ ਕਰਨਾ ਹੈ ਜਾਂ ਨੰਨੇ ਕਨੌੜਾ ਵਾਵੇ ਕੰਨਾ ਨੌਵਾਂ ਕਹਿ ਕੇ ਪੜ੍ਹਨਾ ਹੈ। ਹੁਣ ਕਈਆਂ ਦਾ ਇਹ ਖਿਆਲ ਹੁੰਦਾ ਹੈ ਕਿ ਅੱਠ ਤੋਂ ਬਾਅਦ ਨੌ ਆਉਂਦਾ ਹੈ। ਜੇ ਆਪਾਂ ਗਿਣਤੀ ਵੱਲ ਜਾਈਏ, ਅੱਠ ਤੋਂ ਬਾਅਦ ਨੌ ਆਉਂਦਾ ਹੈ ਤੇ ਇਹਨੂੰ ਨੌਵਾਂ ਹੀ ਪੜ੍ਹਨਾ, ਨੌਵਾਂ ਕਹਿਣਾ ਹੈ ਕਿ ਨੌਵੇਂ ਪਾਤਸ਼ਾਹ ਦੀ ਬਾਣੀ ਹੈ। ਪਰ ਜੇ ਆਪਾਂ ਗੁਰਬਾਣੀ ਵਿੱਚ ਸੰਗਤ ਜੀ ਗੱਲ ਕਰੀਏ, ਕਿਤੇ ਵੀ ਨੰਨੇ ਨੂੰ ਕਨੌੜਾ ਪਾ ਕੇ ਵਾਵੇ ਨੂੰ ਕੰਨਾ ਪਾ ਕੇ ਬਾਣੀ ਦੇ ਵਿੱਚ ਨਾਂ ਨਹੀਂ ਆਇਆ ਗਿਣਤੀ ਦੇ ਰੂਪ ਦੇ ਵਿੱਚ। ਜਿਵੇਂ ਆਪਾਂ ਕਹਿ ਦਈਏ ਜਿਵੇਂ ਅੱਠ ਆਉਂਦਾ ਗੁਰਬਾਣੀ ਵਿੱਚ, ਅੱਠ ਪਹਿਰ ਆਰਾਧੀਏ, ਜਾਂ ਸੱਤ ਵੀ ਆਉਂਦਾ, ਛੇ ਵੀ ਆਉਂਦਾ, ਪੰਜ ਵੀ ਆਉਂਦਾ, ਚਾਰ ਵੀ ਆਉਂਦਾ, ਇੱਕ ਦੋ ਸਾਰੇ ਆਉਂਦੇ ਨੇ, ਨੌਵਾਂ ਵੀ ਆਉਂਦਾ ਹੈ, ਪਰ ਨੰਨੇ ਕਨੌੜਾ ਪਾ ਕੇ ਨੌਵਾਂ ਕਿਤੇ ਨਹੀਂ ਆਇਆ। ਜੇ ਆਪਾਂ ਵਿਚਾਰ ਕਰਾਂਗੇ ਗੁਰਬਾਣੀ ਦੇ ਵਿੱਚ ਅਨੇਕਾਂ ਪੰਕਤੀਆਂ ਦੇ ਨਾਲ, ਅੱਜ ਆਪਾਂ ਉਦਾਹਰਨ ਦੇ ਕੇ ਸਮਝਾਉਣਾ ਹੈ ਕਿ ਜਿੱਥੇ ਮਹਾਰਾਜ ਗਿਣਤੀ ਦੀ ਗੱਲ ਕਰ ਰਹੇ ਨੇ ਜਾਂ ਨੌਵਾਂ ਪਹਿਰਾਂ ਦੀ ਗੱਲ ਕਰ ਰਹੇ ਨੇ, ਨੌ ਪਹਿਰ ਨੇ, ਨੌ ਖੰਡ ਨੇ, ਜਿਵੇਂ ਨੌ ਖੰਡਾਂ ਦੀ ਜੀ ਮਹਾਰਾਜ ਗੱਲ ਕਰ ਰਹੇ ਨੇ ਤੇ ਉੱਥੇ ਵੀ ਕਨੌੜੇ ਦੇ ਨਾਲ ਸਤਿਗੁਰੂ ਜੀ ਨੇ ਕਨੌੜੇ ਦੇ ਨਾਲ ਨਹੀਂ ਲਿਖਿਆ, ਉੱਥੇ ਕੰਨੇ ਦੇ ਨਾਲ ਹੀ ਉਚਾਰਨ ਕੀਤਾ ਹੈ, ਜਾਂ ਨੰਨਾ ਮੁਕਤਾ ਵਾਵੇ ਨੂੰ ਦੁਲਾਵਾਂ ਪਾ ਕੇ ਸਤਿਗੁਰੂ ਜੀ ਨੇ ਬਚਨ ਕੀਤੇ ਹਨ। ਜੇ ਆਪਾਂ ਗੁਰਬਾਣੀ ਵਿੱਚ ਪੜ੍ਹਾਂਗੇ ਤੇ ਨੰਨੇ ਨੂੰ ਕਨੌੜਾ ਵਾਵੇ ਨੂੰ ਵਾਵੇ ਨੂੰ ਕੰਨਾ ਪਾ ਕੇ ਨੌਵੇਂ ਦੀ ਗੱਲ ਕਿਤੇ ਨਹੀਂ ਆਈ ਕਨੌੜਾ ਪਾ ਕੇ। ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ, ਨਾਵੈ ਧੌਲੇ ਉੱਭੇ ਸਾਹ, ਨਾਵੈ ਨੰਨੇ ਕੰਨਾ ਵਾਵੇ ਦੁਲਾਵਾਂ। ਉੱਥੇ ਹੁਣ ਨੌ ਖੰਡਾਂ ਦੀ ਸਤਿਗੁਰੂ ਜੀ ਗੱਲ ਕਰ ਰਹੇ ਨੇ, ਨਾਵੈ ਧੌਲੇ ਉੱਭੇ ਸਾਹ, ਨੌ ਸਰੀਰ। ਕਿ ਜਦੋਂ ਸੰਗਤ ਜੀ ਨੰਨੇ ਕੰਨਾ ਵਾਵੇ ਦੁਲਾਵਾਂ ਪਾਠ ਆਉਂਦਾ ਹੈ ਕਿ ਜਦੋਂ ਮਨੁੱਖ ਦੀ ਉਮਰ ਨੌ ਸਰੀਰ ਤੇ ਚਲੇ ਜਾਂਦੀ ਹੈ, ਸਤਿਗੁਰੂ ਜੀ ਉੱਥੇ ਨੰਨੇ ਕੰਨਾ ਵਾਵੇ ਦਲਾਵਾਂ ਉਚਾਰਨ ਕਰ ਰਹੇ, ਨਾਵੈ ਧੌਲੇ ਉੱਭੇ ਸਾਹ। ਉੱਥੇ ਨੌਵਾਂ ਨਹੀਂ ਲਿਖਿਆ, ਉੱਥੇ ਨਾਵੈ ਲਿਖਿਆ, ਨੰਨੇ ਕੰਨਾ ਵਾਵੇ ਦਲਾਵਾਂ ਉਚਾਰਨ ਆਉਂਦਾ ਗੁਰਬਾਣੀ ਵਿੱਚ। ਪਰ ਸਤਿਗੁਰੂ ਜੀ ਉੱਥੇ ਨੰਨੇ ਕਨੌੜਾ ਪਾ ਕੇ ਵਾਵੇ ਨੂੰ ਕੰਨਾ ਵੀ ਪਾ ਸਕਦੇ ਸਨ, ਪਰ ਗੁਰਬਾਣੀ ਵਿੱਚ ਕਿਤੇ ਵੀ ਕਨੌੜੇ ਦੇ ਨਾਲ ਕਨੌੜੇ ਦੇ ਨਾਲ ਨਹੀਂ ਆਇਆ। ਹੋਰ ਪੰਕਤੀ ਆਪਾਂ ਲਈਏ, ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ ਨਾਵੈ ਧੌਲੇ ਉੱਭੇ ਸਾਹ। ਇੱਕ ਪੰਕਤੀ ਆਉਂਦੀ ਨਵਾਂ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਈ। ਨਵਾਂ ਖੰਡਾ ਵਿੱਚ ਜਾਣੀ, ਉੱਥੇ ਨੌਵਾਂ ਨਹੀਂ ਲਿਖਿਆ। ਉੱਥੇ ਵੀ ਨੌ ਖੰਡਾਂ ਦੀ ਮਹਾਰਾਜ ਗੱਲ ਕਰ ਰਹੇ ਨੇ, ਉੱਥੇ ਨਵਾਂ ਖੰਡਾ ਨੰਨਾ ਵਾਵੇ ਕੰਨਾ ਲਿਖਿਆ ਹੋਇਆ ਹੈ। ਮਤਲਬ ਜੇ ਸਤਿਗੁਰੂ ਜੀ ਉੱਥੇ ਨੌ ਖੰਡਾਂ ਦੀ ਗੱਲ ਕਰ ਰਹੇ ਨੇ, ਫਿਰ ਨੰਨੇ ਨੂੰ ਕਨੌੜਾ ਪਾ ਕੇ ਉਚਾਰਨ ਕਰਦੇ ਨਹੀਂ। ਤੁਸੀਂ ਗੁਰਬਾਣੀ ਵਿੱਚ ਕਿਤੇ ਵੀ ਕਨੌੜੇ ਦੇ ਨਾਲ ਨੌ, ਅੱਠ, ਨੌ ਜਿਹੜੀ ਨੌ ਆਉਂਦਾ ਗਿਣਤੀ ਵਾਲਾ, ਉਹ ਇਸ ਨੌ ਕਨੌੜੇ ਦੇ ਨਾਲ ਸਤਿਗੁਰੂ ਜੀ ਨੇ ਕਿਤੇ ਨਹੀਂ ਪਾਇਆ। ਪਰ ਆਪਾਂ ਪੜ੍ਹ ਰਹੇ ਹਾਂ ਸ਼ਲੋਕ ਮਹੱਲਾ ਨੌਵਾਂ, ਨੌਵਾਂ ਕਹਿ ਰਹੇ ਕਨੌੜੇ ਦੇ ਨਾਲ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਇੱਕ ਇਹ ਪੰਕਤੀ ਆਉਂਦੀ ਏ, ਇੱਕ ਪੰਕਤੀ ਗੁਰਬਾਣੀ ਦੇ ਵਿੱਚ ਹੋਰ ਆਉਂਦੀ ਏ, ਨੌ ਖੰਡ ਪ੍ਰਿਥਮੀ, ਨੌ ਖੰਡ ਪ੍ਰਿਥਮੀ ਇਸ ਤਨ ਮਹਿ। ਉੱਥੇ ਨੌ ਖੰਡ, ਨੌ ਖੰਡਾਂ ਦੀ ਸਤਿਗੁਰੂ ਜੀ ਗੱਲ ਕਰ ਰਹੇ ਨੇ, ਉੱਥੇ ਵੀ ਨੰਨਾ ਤੇ ਊੜੇ ਔਂਕੜ ਹੋਇਆ ਹੈ। ਉੱਥੇ ਨੌਵਾਂ ਖੰਡਾਂ ਵਿੱਚ ਨਹੀਂ ਲਿਖਿਆ ਹੋਇਆ ਕਿ ਕਨੌੜਾ ਪਾ ਕੇ, ਨੰਨਾ ਊੜੇ ਔਂਕੜ ਲਿਖਿਆ ਹੋਇਆ ਹੈ। ਮਤਲਬ ਕਹਿਣ ਦਾ ਕਿ ਸੰਗਤ ਜੀ ਚੌਦਾਂ ਸੌ ਤੀਹ ਅੰਗ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਤੇ ਉੱਥੇ ਕਿਤੇ ਵੀ ਤੁਹਾਨੂੰ ਕਨੌੜੇ ਦੇ ਨਾਲ ਨੌ ਖੰਡਾਂ ਦੀ ਗੱਲ ਨਹੀਂ ਮਿਲੇਗੀ, ਕੰਨੇ ਦੇ ਨਾਲ ਮਿਲੇਗੀ। ਕਿਤੇ ਵੀ ਤੁਹਾਨੂੰ ਤੁਸੀਂ ਗੁਰਬਾਣੀ ਉਚਾਰਨ ਕਰੋਗੇ ਜਦੋਂ ਵੀ। ਇੱਕ ਪੰਕਤੀ ਗੁਰਬਾਣੀ ਦੇ ਵਿੱਚ ਹੋਰ ਆਉਂਦੀ ਹੈ ਜਿੱਥੇ ਸਤਿਗੁਰੂ ਜੀ ਨਵਾਂ ਖੰਡਾਂ ਵਿੱਚ ਜਾਣੀਐ ਆਪਣੇ ਚੱਜ ਵਿਚਾਰ, ਉੱਥੇ ਵੀ ਕਨੌੜਾ ਨਹੀਂ ਪਾਇਆ, ਨਾ ਹੋੜਾ ਪਾਇਆ, ਉੱਥੇ ਵੀ ਕੰਨਾ ਹੀ ਉਚਾਰਨ ਕੀਤਾ ਹੋਇਆ ਹੈ। ਇਹ ਦੁਬਿਧਾ ਦੇ ਵਿੱਚ ਸੰਗਤਾਂ ਨੇ ਕਿ ਇਹਨੂੰ ਨੌਵਾਂ ਪੜ੍ਹਨਾ ਚਾਹੀਦਾ, ਕਈ ਹੁਣ ਨੌਵਾਂ ਪੜ੍ਹੀ ਜਾ ਰਹੇ ਨੇ, ਕਈ ਨਾਵਾਂ ਪੜ੍ਹੀ ਜਾ ਰਹੇ ਨੇ। ਇਹਦਾ ਸ਼ੁੱਧ ਉਚਾਰਨ ਹੈ ਸੰਗਤ ਜੀ ਨੰਨੇ ਕੰਨਾ ਵਾਵੇ ਕੰਨਾ ਨਾਵਾ। ਕਈ ਬਿੰਦੀ ਲਾ ਕੇ ਉਚਾਰਨ ਕਰਦੇ ਨੇ, ਉਹ ਵੀ ਸਹੀ ਹੈ, ਬਿੰਦੀ ਲਾ ਕੇ ਵੀ ਪੜ੍ਹ ਸਕਦੇ ਆ, ਪਰ ਨੰਨੇ ਕੰਨਾ ਵਾਵੇ ਕੰਨਾ ਉਚਾਰਨ ਕਰਨਾ, ਕਨੌੜੇ ਦੇ ਨਾਲ ਉਚਾਰਨ ਨਹੀਂ ਕਰਨਾ। ਸ਼ਲੋਕ ਮਹੱਲਾ ਨਾਵਾਂ ਇਸ ਤਰ੍ਹਾਂ ਪੜ੍ਹਨਾ ਨਾਵਾਂ। ਤੁਹਾਨੂੰ ਗੁਰਬਾਣੀ ਵਿੱਚ ਪ੍ਰਮਾਣ ਦੇ ਕੇ ਸਾਰਾ ਵਿਸਥਾਰ ਦੇ ਨਾਲ ਦੱਸ ਦਿੱਤਾ ਹੈ ਕਿ ਕਨੌੜੇ ਦੇ ਨਾਲ ਕਿਤੇ ਵੀ ਨੌਵਾਂ ਨਹੀਂ ਆਵੇਗਾ। ਗਿਣਤੀ ਦੀ ਗੱਲ ਕਰੀਏ ਅੱਠ ਨੌ ਦੀ, ਨੌ ਗਿਣਤੀ ਵਾਲਾ ਕਨੌੜੇ ਦੇ ਨਾਲ ਨਹੀਂ ਆਵੇਗਾ, ਨੰਨੇ ਦੇ ਕੰਨੇ ਨਾਲ ਆਵੇਗਾ ਜਾਂ ਨੰਨਾ ਊੜੇ ਔਂਕੜ ਆਵੇਗਾ।
ਤੇ ਜਿੱਥੇ ਸਤਿਗੁਰੂ ਜੀ ਨੌ ਖੰਡਾਂ ਦੀ ਗੱਲ ਕਰ ਰਹੇ ਨੇ, ਨੌ ਸਰੀਰਾਂ ਦੀ ਗੱਲ ਕਰ ਰਹੇ ਨੇ ਜਾਂ ਗਿਣਤੀ ਵਾਲੇ ਨੌ ਉਮਰਾਂ ਦੀ ਗੱਲ ਕਰ ਰਹੇ ਨੇ, ਉੱਥੇ ਕੰਨੇ ਦੇ ਨਾਲ ਹੀ ਆਵੇਗਾ। ਜਿੱਥੇ ਨਾਮ ਦੀ ਗੱਲ ਕਰ ਰਹੇ, ਉੱਥੇ ਨੰਨੇ ਹੋੜਾ ਵੀ ਆ ਸਕਦਾ, ਕਨੌੜਾ ਵੀ ਆ ਸਕਦਾ, ਉੱਥੇ ਨਾਮ ਦੀ ਗੱਲ ਹੋ ਸਕਦੀ। ਪਰ ਜਿੱਥੇ ਗਿਣਤੀ ਦੀ ਗੱਲ ਆਪਾਂ ਕਰ ਰਹੇ ਹਾਂ, ਇੱਥੇ ਕਿਉਂਕਿ ਨੌ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਹੈ, ਤੇ ਇੱਥੇ ਨੰਨੇ ਕੰਨਾ ਵਾਵੇ ਕੰਨਾ ਹੀ ਉਚਾਰਨ ਕਰਨਾ, ਨਾਵਾ ਨੌਵਾਂ ਨਹੀਂ ਪੜ੍ਹਨਾ। ਗੌੜੀ ਨਾਵੀ, ਇੱਕ ਗੌੜੀ ਦੇ ਆਉਂਦਾ ਗੌੜੀ ਰਾਗ ਦੇ ਵਿੱਚ ਗੌੜੀ ਲਿਖਿਆ ਹੁੰਦਾ ਤੇ ਅੱਗੇ ਲਿਖਿਆ ਹੁੰਦਾ ਹੈ ਨੌ ਅੰਕ, ਉੱਥੇ ਗੌੜੀ ਨੌ ਨਹੀਂ ਕਹਿਣਾ ਜਾਂ ਗੌੜੀ ਨੌਵੀਂ ਨਹੀਂ ਕਹਿਣਾ, ਗੌੜੀ ਨਾਵੀ, ਨੰਨੇ ਕੰਨਾ ਵਾਵੇ ਬਿਹਾਰੀ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਗੌੜੀ ਨਾਵੀ, ਇਸ ਦੀ ਅਸੀਂ ਵੀਡੀਓ ਸਾਰੀ ਪਾਈ ਹੋਈ ਹੈ ਗੌੜੀ ਰਾਗ ਦੇ ਵਿੱਚ। ਤੇ ਸੰਗਤ ਜੀ, ਤੁਹਾਨੂੰ ਇਹਨਾਂ ਸ਼ਬਦਾਂ ਬਾਰੇ ਪਤਾ ਲੱਗ ਗਿਆ ਹੋਵੇਗਾ ਕਿਵੇਂ ਉਚਾਰਨ ਕਰਨਾ। ਸਲੋਕ ਮਹੱਲਾ ਨਾਵਾਂ ਗੌੜੀ ਨਾਵੀ, ਇਸ ਤਰ੍ਹਾਂ ਪੜ੍ਹਨਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਚੱਲ ਰਹੀ ਹੈ, ਲੜੀਵਾਰ ਸੰਥਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਹੈ, ਰਾਤ ਨੂੰ ਸਵਾ ਅੱਠ ਵਜੇ ਇਸੇ ਚੈਨਲ ਤੇ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।